ਓਏ ਆ ਕਿਵੇਂ ਸਿਲ ਵਾਲੀ ਤੀਵੀਂ ਵਾਂਗੂ ਢਿੱਡ ਜਿਹਾ ਕੱਢਿਆ?
ਢਿੱਡ ਕਾਹਨੂੰ ਆ? ਭਾਈ ਦੇ ਯਾਰ ਦੀ ਚਾਹ ਵੀ ਨੀ ਠੰਡੀ ਹੁੰਦੀ।
ਉਹ ਪੀਤੀ ਨਹੀਂ ਹਜੇ ਚਾਹ ਤੈਂ?
ਪਾਪੇ, ਪੀ ਰਿਹਾ, ਤੱਤੀ ਵਾਲੀ ਆ।
ਉਹ ਤੱਤੀ ਤਾਂ ਠੀਕ ਆ, ਕਿਵੇਂ ਆਉਂਦਾ ਪੇਪਰ ਪੂਪਰ ਤੈਨੂੰ?
ਪੇਪਰ ਤਾਂ ਆਉਂਦਾ।
ਕਿਤੇ ਪਹਿਲਾਂ ਵਾਂਗੂ ਫੇਲ ਫੂਲ ਹੀ ਨਾ ਹੋ ਜੀ ਮੇਰੇ ਸਾਲੇ ਦੇ।
ਨਾ, ਨਾ।
ਹਾਂ।
ਅੱਜ ਲਾਸਟ ਪੇਪਰ ਆ, ਵਧੀਆ ਨੰਬਰ ਲੈ ਕੇ ਆਊਂ ਮੈਂ।
ਅੱਛਾ।
ਪਹਿਲੇ ਨੰਬਰ ਤੇ ਆਊਂ ਪਾਪੇ।
ਚੱਲ ਵਧੀਆ ਹੈ, ਪਹਿਲੇ ਤੇ ਤਾਂ ਆਈ ਖੜਿਆ ਤੂੰ, ਮੈਨੂੰ ਪਤਾ ਹੀ ਹੈ ਤੇਰਾ।
ਪਾਪੇ, ਜੇ ਮੈਂ ਪਹਿਲੇ ਨੰਬਰ ਤੇ ਆ ਗਿਆ, ਮੈਨੂੰ ਸਾਈਕਲ ਹੀ ਦਵਾ ਦੇਗਾ?
ਸਾਈਕਲ ਹੀ? ਸਾਈਕਲ ਹੀ ਦਵਾ ਦਾਂਗੇ, ਇੱਥੋਂ ਕੋਈ ਚੱਲਦੀ ਲੈ ਦਾਂਗੇ ਤੈਨੂੰ, ਗੱਲ ਕੀ ਆ, ਤੂੰ ਪਾਸ ਤਾਂ ਹੋ।
ਉਹਦੇ ਕੈਲੇ ਕਾ ਲੈ ਕੇ ਆਇਆ ਮੁੰਡਾ ਉਹ ਚੀਪੂ।
ਹਾਂ।
ਗੇਅਰ ਵਾਲੀ, ਉਹਦੇ ਨਾਲ ਦੀ ਦਵਾ ਦੀ ਮੈਨੂੰ।
ਗੇਅਰ ਵਾਲੀ ਫਿਰ ਐਂ ਕਰ, ਫਿਰ ਪਹਿਲੇ ਨੰਬਰ ਤੇ ਆਉਣਾ ਪਊਗਾ। ਗੇਅਰ
ਪਹਿਲੇ ਨੰਬਰ ਤੇ ਆਊਂ ਮੈਂ, ਤਾਂ ਹੀ ਤਾਂ ਕਰਾਂ, ਮੈਂ ਤੈਨੂੰ ਪਹਿਲੇ ਨੰਬਰ ਤੇ ਆ ਕੇ ਦਿਖਾਊਂ। ਅੱਜ ਮੇਰਾ ਲਾਸਟ ਪੇਪਰ ਆ, ਪੇਪਰ ਵਾਲੇ।
ਚੱਲ ਕੋਈ ਨਾ, ਫਿਰ ਤਾਂ ਕੋਈ ਨਾ ਦਵਾ ਦਾਂਗੇ ਪਹਿਲੇ ਤੇ ਜਦੋਂ ਆ ਗਿਆ ਤੂੰ। ਪੀ ਲਾ ਚਾਹ ਚੂ ਜੀ, ਗੱਲ ਐ, ਅੱਧਾ ਘੰਟਾ ਹੋ ਗਿਆ ਤੈਨੂੰ ਕਰਦਾ।
ਤੱਤੀ ਵਾਲੀ ਆ ਪਾਪੇ।
ਇੱਥੇ ਆਈ ਵਾਰ ਹੋ ਜਾਣਾ, ਪੜ੍ਹਦਾ ਤਾਂ ਕਦੇ ਪੜ੍ਹਿਆ ਤਾਂ ਹੈ ਨਹੀਂ, ਸਾਰੀ ਸਾਲ ਤਾਂ ਤੂੰ ਕਾਪੀ ਨਹੀਂ ਚੱਕੀ, ਆਈ ਖੜਿਆ ਤੂੰ ਪਹਿਲੇ।
ਤੈਨੂੰ ਆ ਕੇ ਦਿਖਾਊਂ ਪਹਿਲੇ ਨੰਬਰ ਤੇ, ਇਹੀ ਜਿਹੀ ਗੱਲ ਨਹੀਂ ਗੀ ਪਾਪੇ, ਤੂੰ ਦੇਖੀ ਤੂੰ। ਚੰਗਾ ਪਾਪੇ, ਫਿਰ ਮੈਂ ਜਾਨਾ।
ਚੱਲ ਠੀਕ ਆ, ਚੰਗਾ।
ਹਾਂ।
ਆਈ ਖੜਿਆ ਤਾਂ ਪਹਿਲੇ ਨੰਬਰ ਤੇ ਮੇਰਾ ਸਾਲਾ। ਆਈ ਵਾਰ ਤਾਂ ਪੈਸੇ ਦੇ ਕੇ ਪਾਸ ਕਰਾਉਣਾ।
ਪਾਪੇ, 10 ਰੁਪਈਆ ਤਾਂ ਦੇ ਦੇ।
ਉਹ ਭੱਜ ਜਾ ਤੂੰ, ਭੱਜ ਆ ਕੇ ਲੈ ਲਈ।
ਉੱਤੇ ਹੀ।
ਆਈ ਵਾਰ ਤਾਂ ਪੈਸੇ ਦੇ ਕੇ ਪਾਸ ਕਰਾਉਣਾ ਇਹਨੂੰ, ਆਈ ਵਾਰ।
ਚੱਲ ਅੱਜ ਤਾਂ ਮੋਟਰਸਾਈਕਲ ਜਿਹਾ ਘਰੀ ਖੜਾ, ਇਸੇ ਦੀ ਵਗ ਜਾਂਦੇ ਆ। ਹੈਗਾ ਤੇ ਤਾਂ ਚੱਲ ਜੀ। ਉਹਨਾਂ ਨੇ ਬੜਾ ਜੱਬ ਅੱਜ ਦਾ। ਕਿਉਂ ਪਾਪੇ?
ਕਿਉਂ, ਆ ਗਿਆ ਓਏ?
ਹਾਂ, ਕਰਿਆ ਪੇਪਰ ਪਾਪੇ ਮੈਂ।
ਚੱਲ ਵਧੀਆ, ਕਿਵੇਂ ਹੋਇਆ?
ਵਧੀਆ ਹੋ ਗਿਆ।
ਚੱਲ ਵਧੀਆ ਰਿਹਾ। ਅੱਛਾ, ਕਾਹਦਾ ਤੀ ਅੱਜ?
ਅੱਜ ਪੰਜਾਬੀ ਦਾ।
ਅੱਛਾ। ਚੱਲ ਵਧੀਆ ਰਿਹਾ ਫਿਰ ਤਾਂ।
ਹਾਂ, ਵਧੀਆ ਪੇਪਰ ਆ।
ਉਧਰ ਮੱਥਾ ਟੇਕ ਆਉਂਦਾ ਬਾਬੇ ਦੇ ਵੀ ਵਧੀਆ ਆ ਜੇ ਰਿਜ਼ਲਟ ਤੇਰਾ।
ਆਥਣੇ ਜਾਊਂ ਪਾਪੇ ਮੈਂ, ਹੁਣ ਤਾਂ ਗਰਮੀ ਵਾਲੀ ਹੈਗੀ, ਧੁੱਪਾ ਮੈਂ ਸੌਣਾ ਗਾ।
ਅੱਛਾ। ਹਾਂ। ਚੱਲ ਬਹਿ ਜਾ, ਮੈਂ ਚਾਹ ਚੂ ਲੈ ਕੇ ਆਉਣਾ ਇਹਨੇ।
ਚੰਗਾ।
ਸਤਿ ਸ੍ਰੀ ਅਕਾਲ ਪਾਪੇ।
ਸਤਿ ਸ੍ਰੀ ਅਕਾਲ, ਕਿਵੇਂ ਆ?
ਵਧੀਆ ਵਧੀਆ, ਤੂੰ ਦੱਸ।
ਵਧੀਆ। ਕਿੱਧਰੋਂ ਆਇਆ?
ਮੈਂ ਸਕੂਲੋਂ, ਅੱਜ ਰਿਜ਼ਲਟ ਸੀ।
ਓਏ ਆ ਕਿਵੇਂ ਸਿਲ ਵਾਲੀ ਤੀਵੀਂ ਵਾਂਗੂ ਢਿੱਡ ਜਿਹਾ ਕੱਢਿਆ?
ਢਿੱਡ ਕਾਹਨੂੰ ਆ?
ਹਾਂ।
ਖੜ ਜਾ।
ਓਏ ਆ ਕੀ ਕਰਦਾ ਓਏ?
ਖੜ ਜਾ, ਮੈਂ ਖੜ ਜਾ, ਖੜ ਜਾ।
ਓਏ ਆ ਕੀ ਕੱਟੀ ਜਾਂਦਾ?
ਦੇਖ ਪਾਪੇ।
ਓਏ ਆ ਕੀ ਚੱਕ ਲਿਆ?
ਇਹ ਮੈਂ ਪਹਿਲੇ ਨੰਬਰ ਤੇ ਆਇਆ।
ਮੇਰੇ ਸਾਲਿਆ ਪੈਸੇ ਦੇ ਦੇ ਤੈਨੂੰ ਪਾਸ ਕਰਾਉਂਦੇ ਰਹੇ ਹਾਂ, ਤੂੰ ਪਹਿਲੇ ਤੇ ਕਿਵੇਂ ਆ ਗਿਆ?
ਮੈਂ ਲੈ, ਪੇਪਰ ਦਿੱਤੇ ਨੇ, ਮੈਂ ਪਾਸ ਹੋ ਗਿਆ, ਪਹਿਲੇ ਨੰਬਰ ਤੇ ਆਇਆ। ਮੈਂ ਤੈਨੂੰ ਕਿਹਾ ਸੀ ਨਾ ਵੀ ਮੈਂ ਪਹਿਲੇ ਨੰਬਰ ਤੇ ਆ ਕੇ ਦਿਖਾਊਂਗਾ।
ਇਹ ਕਿਵੇਂ ਕੁੜੀ ਚੋਦਦੇ ਨੇ ਪੁਰਾਣੀ ਜੀ ਦੇਤੀ ਤੈਨੂੰ ਓਏ?
ਪੁਰਾਣੀ ਕਾਹਨੂੰ ਆ, ਉਹ ਰੇਤੇ 'ਚ ਡਿੱਗੀ ਸੀ ਆਉਂਦੇ ਹੋਏ।
ਅੱਛਾ, ਤਾਂ ਹੀ ਟੁੱਟ ਟੱਟ ਜੇ ਗਈ।
ਹਾਂ।
ਅੱਛਾ।
ਹੁਣ ਪਾਪਾ ਮੈਨੂੰ ਜਿਹੜੀ ਚੀਜ਼ ਕਹੀ ਦੀ ਲਿਆ ਦੇਗਾ?
ਕੋਈ ਨਾ, ਮੈਂ ਕਰੂੰ ਗੱਲ, ਮੈਂ ਦੇਖਦਾ ਆੜਤੀ ਤੇ ਜਾਊਂਗਾ ਹਜੇ।
ਹਾਂ, ਫਿਰ ਮੈਨੂੰ ਹੁਣ ਗੇਅਰ ਵਾਲੀ ਸਾਈਕਲ ਹੀ ਲਿਆ ਦੀ, ਮੈਂ ਪਹਿਲੇ ਨੰਬਰ ਤੇ ਹੈਗਾ ਪਾਪੇ। ਉੱਥੇ ਰੱਖਾਂ ਇਹਨੂੰ ਰੌਸ਼ਨਦਾਨ ਚ ਪਾਪੇ।
ਕੋਈ ਐਂ ਕਰ ਮੇਰਾ ਪੁੱਤ ਹੈ, ਚੱਲਦੀ ਲੈ ਲੈ ਹੈ, ਇਹਨੇ ਡੰਗਾ ਲੈ ਜੂ।
ਮੈਂ ਨਹੀਂ ਪਾਪੇ, ਮੈਂ ਤੂੰ ਹੀ ਕਰਦਾ ਹੁੰਦਾ ਵਾ।
ਉਹ ਕੁਛ ਨਹੀਂ ਹੁੰਦਾ, ਇਹਨੇ ਡੰਗਾ ਲੈ ਜੂ ਫਿਰ।
ਆ ਬੂਟ ਵੀ ਭਾਈ ਦੀ ਪੁਰਾਣੀ ਦਵਾ ਦਿੱਤਾ ਮੈਨੂੰ, ਸਾਈਕਲ ਹੀ ਮੈਂ ਤਾਂ ਨਵੀਂ ਲਊਂਗਾ।
ਆਪਾਂ ਜਦੋਂ ਜੀਰੀ ਵੱਢ ਲਈ ਉਦੋਂ ਤੈਨੂੰ ਨਵੀਂ ਦਵਾ ਦੂੰ, ਪੁੱਤ ਬਣ ਕੇ ਮੰਨ ਜਾ।
ਹਾਏ ਤਾਂ ਜੀਰੀ ਭਾਈ ਦੀ ਹਜੇ ਲਾਉਂਦੇ ਨੇ, ਹਜੇ ਕਿੱਥੇ ਉਹ ਕਰੇਗਾ ਤੂੰ?
ਓਏ ਸਾਲੀ 5-6 ਮਹੀਨਿਆਂ ਦੀ ਗੱਲ ਆ, ਗੱਲ ਕੀ ਆ, ਤੂੰ ਹੀ ਕਰੀ ਜਾਂਦਾ ਮੇਰੇ ਸਾਲੇ ਦਿਆ।
ਮੈਨੂੰ ਨਹੀਂ ਪਤਾ ਪਾਪੇ, ਮੈਂ ਤਾਂ ਨਵੀਂ ਲਊਂਗਾ।
ਐ ਮੇਰਾ ਪੁੱਤ ਨਹੀਂ ਮੰਨ ਜਾ, ਐ ਲੈ ਉਰੇ ਆ, ਉਰੇ ਆ ਹੈ। ਫਿਰ ਤੂੰ ਐਂ ਦੱਸ ਹੋਰ ਕਿਵੇਂ? ਮੈਂ ਤਾਂ ਸਹੁੰ ਲੱਗੇ, ਮੈਂ ਤਾਂ ਬਲਾਈ ਯਕੀਨ ਹੀ ਨਹੀਂ ਆਉਂਦਾ ਪਹਿਲੀ ਗੱਲ ਤਾਂ।
ਗੱਲ ਯਕੀਨ ਕਿਉਂ ਨਹੀਂ ਪਾਪੇ? ਹੁਣ ਮੱਥਾ ਮੈਂ ਟੇਕ ਕੇ ਜਾਨਾਗਾ।
ਤੂੰ ਮੱਥਾ ਟੇਕਿਆ ਦੀ ਬਾਬੇ ਦੇ? ਹਾਂ।
ਮੈਂ ਤੇਰੇ ਕੋਲ ਆਇਆ ਸੀ ਪਹਿਲਾਂ।
ਹਾਂ।
ਮੈਂ ਪਾਪੇ ਨੂੰ ਦਿਖਾ ਕੇ ਆਵਾਂ, ਮੈਂ ਪਾਪੇ ਨੂੰ ਕਹੂੰਗਾ ਹਾਂ ਮੈਨੂੰ ਸਾਈਕਲ ਹੀ ਲਿਆ ਕੇ ਦੇ, ਹੁਣ ਮੈਨੂੰ ਸਾਈਕਲ ਹੀ ਲਿਆ ਕੇ
ਚੱਲ ਉਹ ਤਾਂ ਵਧੀਆ, ਮੈਂ ਕਰਦਾ ਕੋਈ ਜੁਗਾੜ ਲਾਉਣਾ ਪੈਸਿਆਂ ਦਾ।
ਹਾਂ, ਮੈਂ ਨਵੀਂ ਲਊਂ ਪਾਪੇ।
ਮੈਂ ਕਰਦਾ ਕੋਈ ਹੀਲਾ, ਤੂੰ ਐਂ ਕਰ ਘਰੇ ਚੱਲ, ਠੀਕ ਆ? ਤੂੰ ਚਾਹ ਪਾਣੀ ਪੀ, ਇਹਨੇ ਮੈਂ ਆਉਣਾ।
ਹਾਂ।
ਹਾਂ।
ਨਵੀਂ ਲਊਂਗਾ ਮੈਂ, ਪੁਰਾਣੀ ਨੀ ਲੈਂਦਾ।
ਉਹ ਸੁਣ ਗਿਆ ਕੁੜੀ ਚੋਦ ਨੇ।
ਗੇਅਰ ਵਾਲੀ।
ਉਹ ਠੀਕ।
ਉਹਦੇ ਬ੍ਰੇਕ ਡਿਸਕ ਹੁੰਦੇ ਨੇ ਮੂਹਰਲੇ ਨਾਲ ਪਿਛਲੇ।
ਅੱਛਾ।
ਹਾਂ।
ਡਿਸਕ ਕਿਵੇਂ?
ਡਿਸਕ ਹੁੰਦੇ ਨੇ ਉਹ ਚ। ਡਿਸਕ।
ਚੱਕੇ?
ਚੱਕੇ ਕਾਹਨੂੰ?
ਹਾਂ।
ਚੱਕਿਆਂ ਦੇ ਵਿੱਚ ਗੋਲ ਗੋਲ ਪਲੇਟਾਂ ਲੱਗੀਆਂ ਹੁੰਦੀਆਂ ਨੇ।
ਉਹ ਪਲੇਟਾਂ
ਗਲੀਆਂ ਹੁੰਦੀਆਂ ਨੇ ਪਲੇਟਾਂ ਦੇ ਵਿੱਚ, ਉਹ ਡਿਸਕ ਹੁੰਦੇ ਨੇ। ਉਹ ਜਦੋਂ ਐ ਲੱਗਦੇ ਨੇ ਇੱਕ ਥਾਂ ਜਾਮ ਹੋ ਜਾਂਦੀ ਹੈ।
ਉਹ ਦੰਦ ਕਢਾ ਲੇਗਾ ਮੇਰੇ ਸਾਲੇ, ਤੇਰੇ ਤਾਂ ਪਹਿਲੀ ਉੱਚੇ ਨੇ।
ਕੋਈ ਨਾ ਪਾਪੇ, ਆ ਕੌਣ ਕਰਦਾ।
ਚੱਲ ਕੋਈ ਨਾ। ਓਏ ਮੇਰੇ ਸਾਲਿਆ ਕਾਹਨੂੰ ਤੋੜੀ ਜਾਂਦਾ ਇਹਨੂੰ? ਮੇਰੇ ਸਾਲਿਆ ਮਸਾਂ ਤਾਂ ਤੈਨੂੰ ਇੱਕ ਮਿਲੀ ਆ ਜ਼ਿੰਦਗੀ 'ਚ। ਤੂੰ ਚੱਲ ਘਰੇ, ਮੈਂ ਆ ਗਿਆ।
ਚੰਗਾ ਪਾਪੇ, ਲਿਆ ਦੀ ਚੰਗਾ।
ਹਾਂ ਹਾਂ।
ਮੈਂ ਘਰੇ ਜਾਨਾ।
ਠੀਕ ਆ, ਚੰਗਾ। ਚਾਰਾ ਕਹਿ ਦੀ ਤੇਰੀ ਬੀਬੀ ਨੂੰ ਧਰ ਲੂ।
ਚੰਗਾ।
ਓ ਬਿੰਦਰ।
ਹਾਂ ਤਾਇਆ, ਦੱਸ।
ਹੋਰ ਕਿਵੇਂ ਆ?
ਵਧੀਆ।
ਉਹ ਤੈਨੂੰ ਮੈਂ ਉਹ ਸਾਈਕਲ ਦੀ ਨਹੀਂ ਗੱਲ ਕਰੀ ਸੀ ਜਵਾਕ ਦੇ ਵਾਸਤੇ?
ਹਾਂ ਹਾਂ।
ਉਹ ਸਾਈਕਲ ਹੀ ਦਿਖਾ ਮੱਲ ਬਣ ਕੇ।
ਕੀ ਲੋੜ ਪੈ ਗਈ?
ਉਹ ਕੁਛ ਨਹੀਂ, ਇਹ ਖੇੜੇ ਪਿਆ ਪਿਆ ਵੀ ਸਾਈਕਲ ਹੀ ਲੈਣੀ ਆ, ਸਾਈਕਲ ਹੀ ਲੈਣੀ ਆ। ਉਹ ਗੇਰਾਂ ਗੂਰਾਂ ਇਹ ਕੀ ਕਹਿੰਦਾ ਪਤਾ ਨਹੀਂ ਇਹ।
ਅੱਛਾ।
ਹਾਂ, ਦਿਖਾ ਲੈ ਕਿੱਥੇ ਆ ਖੜੀ ਆ। ਜਲਦੀ ਕਰ, ਮੈਂ ਜਾਣਾ ਸੁਨਾਮ।
ਸਾਈਕਲ ਹੀ ਤਾਂ ਸਾਹਮਣੇ ਹੀ ਖੜੀ ਹੈ।
ਕਾਹਨੂੰ ਪੁੱਛਦਾ, ਇਹਨੇ ਬਹੁ ਕਰ ਰੱਖਿਆ। ਪਹਿਲਾਂ ਕਹਿੰਦਾ ਮੈਨੂੰ ਕੁੱਤੀ ਦਵਾ, ਕੁੱਤੀ ਦਵਾਤੀ ਇਹਨੂੰ ਪਹਿਲਾਂ ਤਾਂ।
ਧੱਕਾ ਮਾਰਿਆ ਕਰ ਫੋਨ ਥੋੜੇ ਤੇ।
ਆ ਜਾ ਭੱਜਾ, ਤੂੰ ਦਿਖਾ ਕਿਹੜੀ ਆਹੀ ਐ।
ਆਈ ਹੈ।
ਇਹਨੂੰ ਕੱਟ ਇੱਧਰ ਜਿਹਨੂੰ ਕੱਟ ਥੋੜੀ ਜੀ ਇੱਧਰ ਜਿਹਨੂੰ ਲਿਆ ਲੈ ਉਹ ਕੱਢ।
ਉਹ ਦੇਖ ਲੈ, ਦੇਖ ਲੈ, ਜਵਾਕ ਜਿਹਾ ਤੇਰਾ ਲੈ ਕੇ ਨਾ ਭੱਜੇ ਹੈ ਜੀ ਹੈ।
ਉਹ ਕਾਹਨੂੰ ਭੱਜਦਾ ਲੈ ਕੇ ਇਹ।
ਅੱਛਾ।
ਲੈ ਜਾ, ਲੈ ਦੇਖ ਲੈ ਤੂੰ ਇੱਧਰ ਐਂ ਕਰ, ਗੇੜਾ ਪੂਰਾ ਦੇ ਲੈ ਤੇ ਦੇ ਲੈ, ਦੇਖ ਲੈ।
ਉਹ ਤਾਂ ਚੇਪੀਆਂ ਲੱਗੀਆਂ ਹੋਈਆਂ ਨੇ, ਨਵੀਂ ਲੱਗਦੀ ਹੈ ਨਾ।
ਨਵੀਂ ਐ ਹਜੇ ਤਾਂ।
ਦੇਖ ਲੈ ਸ਼ੇਰਾ, ਨਵੀਂ ਲਿਆਂਦੀ ਆ ਹਲੇ, ਥੋੜੇ ਦਿਨ ਹੀ ਹੋਏ ਨੇ।
ਕਾਗਜ਼ ਵੀ ਨਹੀਂ ਲਾਹੇ ਇਹਦੇ ਤਾਂ।
ਆ ਜਾ ਆ ਜਾ, ਉਰੇ ਆ।
ਇਹਦਾ ਵਧੀਆ ਚੱਲਦੀ ਆ।
ਉਰੇ ਲਾ ਲਾ, ਫੇਰ ਲਾ ਲਾ।
ਕੰਮ ਧੰਦਾ ਕਰਦਾ ਕੋਈ ਕਿ ਇਹ ਵਿਹਲਾ ਹੀ ਰਹਿੰਦਾ ਓਏ?
ਉਹ ਇਹਦਾ ਬੇਲੀ ਰਹਿੰਦਾ, ਕਾਹਨੂੰ ਪੁੱਛਦਾ।
ਪੜਦਾ ਪੁੜਦਾ ਹੈ ਨਹੀਂਗਾ?
ਉਹ ਬਸ ਐਤਕੀ ਕਹਿੰਦਾ ਮੈਂ ਪਹਿਲੇ ਨੰਬਰ ਤੇ ਆਇਆ ਐਤਕੀ, ਤਾਂ ਹੀ ਤਾਂ ਦਬਾਉਣੇ ਆ।
ਸਾਲੇ ਖੁੰਡਾ ਫੇਰ ਦਿਆ ਕਰ।
ਉਹ ਕਾਹਨੂੰ ਪੁੱਛਦਾ।
ਹੂੰ।
ਕਿਵੇਂ ਪਸੰਦ ਆ ਤੈਨੂੰ ਓਏ? ਉਹ ਚੱਲਦਾ ਸਾਰਾ ਕੁਝ ਚੱਲਦਾ, ਨਵੀਂ ਆ। ਇਹ ਕਿਵੇਂ ਬਿੰਦਰਾ ਉਹੀ ਵੇਚੀ ਜੇ ਜਾਂਦੇ ਉਹਨੂੰ?
ਉਹ ਯਾਰ ਜਵਾਕ ਜਾ ਬਾਹਰੇ ਜਾ ਰਿਹਾ, ਕਹਿੰਦਾ ਹੁਣ ਮਹਾ ਚੱਲ ਉਰੇ ਲੋਕ ਹੀ ਉਹ ਕਰ ਤੋੜ ਦੇਣਗੇ, ਮੈਂ ਵੇਚ ਹੋਰ।
ਇਹ ਤਾਂ ਹੈਗਾ ਇਹਦਾ ਇੱਕ ਤਾਂ ਮੰਗ ਵਾਲੀ ਐ।
ਹੋਰ।
ਸਹੀ ਗੱਲ ਹੈ ਤਾਂ। ਇਹ ਫਿਰ ਕੀ ਮੰਗਦੇ ਮੁੰਗਦੇ ਇਹਦਾ?
ਮੰਗਦੇ ਯਾਰ 10,000 ਦੀ ਲਿਆਂਦੀ, ਤੂੰ ਐ ਸੌ ਘੱਟ ਹੋ ਜਾਏ।
ਗੱਲ ਬਿੰਦਰਾ ਲੈਣ ਦੇਣ ਵਾਲੀ ਕਰ, ਲੈਣ ਦੇਣ ਵਾਲੀ। ਇਹ ਕਿਹੜੀ ਗੱਲ ਐ?
ਲੈਣ ਦੇ।
ਇਹ ਤਾਂ ਤੂੰ ਐਂ ਕਹਿਣਾ ਵੀ ਬਸ ਭੱਜ ਜੋ ਪਿੱਛੇ ਨੂੰ।
ਓਏ ਐ ਯਾਰ, ਤੂੰ ਥੋੜੇ ਮੋਟੇ ਘੱਟ ਦੇ ਦੀ, ਹੋਰ ਕੀ ਆ, ਆਪਣਾ ਘਰ ਦਾ ਕੰਮ।
ਉਹ ਘੱਟ ਨਹੀਂ ਐ, ਨਹੀਂ ਕੋਈ ਲੈਣ ਦੇਣ ਵਾਲੀ ਗੱਲ ਕਰ, ਕੋਈ 2-4 ਹਜ਼ਾਰ ਵਾਲੀ ਗੱਲ ਐ, ਐਡੀ ਕਿੱਡੀ ਕਾ ਇਹ।
ਨਾ ਐ ਯਾਰ, ਤੂੰ ਤਾਂ ਜਮੀ ਥੱਲੇ ਆ ਗਿਆ ਕਬਾੜ ਵਾਲੇ ਕੰਮ 'ਚ। ਨਵੀਂ ਲਿਆਂਦੀ ਯਾਰ ਇਹ, ਪਰਸੋਂ ਹੀ ਲਿਆਂਦੀ ਆ ਕਢਾ ਕੇ।
ਉਹ ਉਹ ਮੈਂ ਮੰਨਦਾ ਨਵੀਂ ਤਾਂ ਹੈਗੀ ਆ, ਤੂੰ ਥੋੜਾ ਦੇਖ ਕੇ ਕਰ।
ਹੂੰ। ਚੱਲ ਕੋਈ ਨਾ, ਦੇਖ ਕੇ ਲਾ ਲਾਂਗੇ ਆਪਾਂ, ਹਿਸਾਬ ਹਿਸਾਬ ਨਾਲ ਲਾ ਲਾਂਗੇ ਨਾ।
ਹਾਂ, ਤੂੰ ਦੱਸ ਕਿੰਨੇ ਤੂੰ ਮੈਂ ਕਰਾਂ।
ਤੂੰ ਦੱਸ ਦੇ ਭਾਈ, ਸਾਈ ਵਾਲਾ ਦੱਸਦਾ ਹੁੰਦਾ ਕਿੰਨੇ ਦਿਨ ਦਾ ਕਰਦਾ ਹੈ।
ਲੈ ਕਰ। ਉਹ ਦੱਸ, ਤੈਨੂੰ ਕੋਈ ਪਤਾ ਇਹਦੇ ਬਾਰੇ ਕੁਛ?
ਮੈਨੂੰ ਤਾਂ ਪਸੰਦ ਆ, ਫਿੱਟਾ।
ਫਿੱਟ ਹੈ।
ਹਾਂ।
ਲੈ ਕਰ ਬਿੰਦਰਾ, ਕਿੰਨਾ 5000 ਦੇ ਦਾ?
ਪੰਜ ਦਾ ਘੱਟ ਆ ਯਾਰ।
ਨਾ ਨਾ, ਜਮੀ ਸੈੱਟ ਆ, ਤੂੰ ਮੇਰੀ ਗੱਲ ਸੁਣ।
ਨਹੀਂ, ਹਿਸਾਬ ਜਿਹਾ ਰੱਖਦਾ, ਪੰਜ ਦਾ ਹਲੇ ਬਾਲੀ ਘੱਟ ਪਊਗੀ, ਇਹਦਾ ਦਿਨ ਹੀ 10 ਹੋਏ ਨੇ ਲਿਆਂਦੀ ਨੂੰ।
ਲੈ ਫੜ, ਤੂੰ ਗਿਣ ਗਿਣ ਤਾਂ ਲੈ ਕੇ ਨਾ, ਹੱਥ ਤਾਂ ਮਾਰ ਲਾ।
ਉਹ ਪਹਿਲਾਂ ਦੱਸ ਦੇ।
ਜਮੀ ਸੈੱਟ ਆ, ਪੰਜ ਜਮੀ ਸੈੱਟ ਹੈ।
ਅੱਛਾ।
ਹੂੰ।
ਨਹੀਂ ਯਾਰ, ਥੋੜੇ ਮੋਟੇ ਹੋਰ ਕਰ, ਪੰਜ ਦਾ ਘੱਟ।
ਪਾਪੇ, ਗੱਡੀ ਜੀ ਨਾਲ ਲੈ ਚੱਲੀਏ।
ਲੈ ਕਰ, 200 ਹੋਰ ਲੈ ਲੈ।
ਹੈ ਪਾਪੇ?
ਹੋਰ।
ਆ ਗੱਡੀ ਜੀ ਨਾਲ ਲੈ ਚੱਲੀਏ।
ਉਹ ਟੁੱਟੇ ਛਿੱਤਰ ਵਾਂਗੂ ਗਾਹੀ ਨਾ ਪਾ ਤੇ ਮੇਰੇ ਹੱਥ ਤੇ ਇੱਥੇ ਫੇਰ ਤੂੰ ਰੈਂਕਟਾ ਮੈਂ।
ਗੱਡੀ ਦੀ ਗੱਲ ਆ, ਸੌਦਾ ਨਾਲ ਕੁੰਦਰਾ ਲੈ ਕਰੀ।
ਆ ਲੈ, 200 ਹੋਰ ਲੈ ਲੈ ਜੇ ਬਸ।
ਬਕਿਆਊ ਹੋਣਾ ਬੀਬੀ।
ਉਹ 200 ਨਾਲ ਨਹੀਂ ਕੁਛ ਹੁੰਦਾ, ਇਹ ਘੱਟ ਨੇ ਯਾਰ।
ਉਹ ਜਮੀ ਸੈੱਟ ਹੈ।
ਉਹ ਨਹੀਂ, ਉਹ ਨਹੀਂ ਯਾਰ, ਤੂੰ ਤਾਂ ਜਮੀ ਥੱਲੇ ਆਈ ਜਾਂਦਾ ਗਾ।
ਉਹ ਹੋਰ ਕਿੰਨਾ? ਲੈ ਬਸ 500 ਲੈ ਲੈ ਹੁਣ ਬਸ, ਇੰਨਾ ਤਾਂ ਰੱਖ, ਐਨੀ ਫਿਰ ਤਾਏ ਦੀ ਵੀ ਰੱਖ ਥੋੜੀ ਜੀ।
ਚੱਲ ਕੋਈ ਨਾ।
ਇਹ ਤਾਂ ਜਵਾਕ ਜੇ ਕਰਕੇ ਲੈਣੀ ਪੈਗੀ।
ਡੱਬਾ ਵੀ ਲੈ ਕੇ ਜਾਵਾਂਗੇ ਪਾਪੇ ਇੱਕ।
ਬਾਲੀਆਂ ਜਿੱਦਾਂ ਨਾ ਪਕਾ ਕਰੀਆਂ, ਤੰਗ ਕਰੂ ਤੈਨੂੰ ਇਹ।
ਗੁਲਾਬ ਜਾਮਣਾ ਦਾ ਡੱਬਾ ਵੀ ਲੈ ਕੇ ਜਾਵਾਂਗੇ ਇੱਕ।
ਤਾਂ
ਉਹ ਮੈਥੋਂ ਹੋਰ ਨਾ ਲੈਣੀ, ਤੂੰ ਐਂ ਕਰ, ਤੂੰ ਲੈ ਕੇ ਚੱਲ ਇਹਨੂੰ, ਮੈਂ ਆਇਆ।
ਤੇਰੇ ਭਾਂਡੇ ਵਗਿਆ ਦੂ ਇਹ।
ਇਹ ਤਾਂ ਬਕਿਆ ਤਾਂ ਜਿਹੜੀ ਖੁੱਡ ਹੈਗੀ ਤੇ ਮੇਰੇ।
ਮਿਲ ਗਈ।
ਇਹ ਤਾਂ ਕਰਤਾ ਕੰਮ ਬਸ।
ਚੱਲ ਠੀਕ ਆ, ਹੋਰ ਚਾਹ ਬਣਾ ਲੈਂਦੇ ਆ।
ਹੁਣ ਮੈਂ ਕਥਾਉ ਸੀਪੂ ਨੂੰ, ਮੈਂ ਵੀ ਲਿਆਂਦੀ।
ਬਸ ਬਿੰਦਰਾ, ਹੋਰ ਤੂੰ ਦੱਸ, ਹੋਰ ਕੰਮ ਕਰ ਸੈੱਟ ਚੱਲਦਾ ਤੇਰਾ?
ਹੂੰ।
ਵਧੀਆ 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 ਵਧੀਆ।
ਚੱਲ ਵਧੀਆ।